ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪੰਜਾਬ ਪੋਡਕਾਸਟ 'ਤੇ ਸਵਾਗਤ ਕਰਦੇ ਹਾਂ। ਸਾਡੇ ਤੋਂ ਜੁੜ ਕੇ ਚੱਲਦੇ ਫਿਰ ਤੋਂ ਪਰਮਾਤਮਾ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਬਖਸ਼ੇ। ਗੱਲ ਕਰਦੇ ਹਾਂ ਅਸੀਂ ਅੱਜ india 'ਚ ਸਾਡੇ ਜੋ ਕਿ ਸਾਬਕਾ ਪ੍ਰਧਾਨ ਮੰਤਰੀ ਸ਼੍ਰੀ Dr. Manmohan singh ਜੀ, ਜੋ ਕਿ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਸੋ ਉਹਨਾਂ ਨੂੰ ਜੋ ਕਿ ਆਤਮਾ ਨੂੰ ਜੋ ਕਿ ਪਰਮਾਤਮਾ ਸ਼ਾਂਤੀ ਬਖਸ਼ੇ ਅਤੇ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਉਹਨਾਂ ਦੇ ਦੇਸ਼ ਦੇ ਵਿੱਚ ਬਹੁਤ ਸਾਰੇ ਚੰਗੇ ਕੰਮ ਨੇਕ ਕੰਮ ਕੀਤੇ ਸਨ, ਜਿਸ ਨਾਲ ਪਰਮਾਤਮਾ ਉਹਨਾਂ ਦੀ ਜੋ ਕਿ ਸਾਂਭ ਸੰਭਾਲ ਪੂਰੀ ਕਰੇ। ਸੋ ਪਰਮਾਤਮਾ ਸਭ ਤੋਂ ਨਾਲ ਹੀ ਹੁੰਦਾ ਜੋ, ਪਰੰਤੂ ਜੋ ਦਿਲ ਦਾ ਨੇਕ ਅਤੇ ਵਧੀਆ ਇਨਸਾਨ ਹੋਵੇ, ਉਸ 'ਤੇ ਪਰਮਾਤਮਾ ਦੀ ਕਿਰਪਾ ਬਹੁਤ ਜ਼ਿਆਦਾ ਹੁੰਦੀ ਹੈ। ਅਤੇ ਪਰਮਾਤਮਾ ਜੇਕਰ ਚਾਹਵੇ ਤਾਂ ਪਲਾਂ ਵਿੱਚ ਅਰਸ਼ਾਂ ਤੋਂ ਫਰਸ਼ਾਂ ਤੱਕ ਬਿਠਾ ਸਕਦਾ। ਸੋ ਤੁਹਾਨੂੰ ਗੱਲ ਕਰੀਏ ਇਹਨਾਂ ਜੋ ਕਿ Dr. Manmohan singh ਦੀ, ਸੋ ਇਹ ਜੋ ਕਿ ਦੇਸ਼ ਨੂੰ ਬਹੁਤ ਵਧੀਆ ਚਲਾ ਰਹੇ ਸਨ ਲਗਭਗ ਹੁਣ ਤੋਂ ਪੰਦਰਾਂ ਵੀਹ ਸਾਲ ਪਹਿਲਾਂ। ਉਦੋਂ ਮੈਂ ਬਹੁਤ ਛੋਟਾ ਸੀ ਅਤੇ ਉਦੋਂ ਵੀ ਇਹ ਜੋ ਕਿ ਪ੍ਰਧਾਨ ਮੰਤਰੀ ਸਨ। ਸੋ ਉਹਨਾਂ ਦੇਸ਼ ਬਹੁਤ ਵਧੀਆ ਬਹੁਤ ਵਧੀਆ ਚਲਾਇਆ। ਨਾ ਹੀ ਕੋਈ ਲੋਕਡਾਊਨ, ਨਾ ਹੀ ਕੋਈ ਨੋਟਬੰਦੀ ਸੀ, ਨਾ ਕੁਝ ਹੋਰ ਸੀ, ਲੜਾਈ ਝਗੜੇ ਸੀ। ਇੰਨਾ ਸੋਹਣਾ ਵਧੀਆ ਦੇਸ਼ ਚਲਾਇਆ ਕਿ ਲੋਕ ਇਹਨਾਂ ਨੂੰ ਹੁਣ ਤੱਕ ਵੀ ਯਾਦ ਕਰ ਰਹੇ ਹਨ। ਲੋਕ ਇਹਨਾਂ ਦੀ ਸਿਰਫ ਯਾਦਾਂ ਹੀ ਰਹਿ ਗਈਆਂ ਨੇ, ਹੁਣ ਇਹ ਸਾਡੇ ਵਿੱਚ ਨਹੀਂ ਮੌਜੂਦ ਨਹੀਂ ਹਨ। ਇਹਨਾਂ ਦਾ ਜਨਮ ਉੱਨੀ ਸੌ ਬੱਤੀ ਈਸਵੀ ਵਿੱਚ ਹੋਇਆ ਅਤੇ ਦੋ ਹਜ਼ਾਰ ਚੌਵੀ ਵਿੱਚ ਇਹਨਾਂ ਨੇ ਆਖਰੀ ਸਾਹ ਲਏ, ਲਗਭਗ ਛੱਬੀ ਦਸੰਬਰ ਦੋ ਹਜ਼ਾਰ ਚੌਵੀ ਨੂੰ। ਸੋ ਬਾਨਵੇਂ ਸਾਲ ਦੀ ਉਮਰ ਵਿੱਚ ਇਹਨਾਂ ਨੇ ਆਖਰੀ ਸਾਹ ਲਏ। ਪਰਮਾਤਮਾ ਇਹਨਾਂ ਨੂੰ ਹਮੇਸ਼ਾ ਫਿਰ ਤੋਂ ਜੋ ਕਿ ਚੜ੍ਹਦੀ ਕਲਾ ਵਿੱਚ ਰੱਖੇ। ਧੰਨਵਾਦ ਜੀ।